ਪਿਛਲੇ 4 ਮਹੀਨੇ ਤੋਂ ਪੁਲਿਸ ਪ੍ਰਸ਼ਾਸਨ ਦੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਹੀ ਹਾਂ, ਜਿੱਥੇ ਮੈਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਹੈਗਾ। ਮੈਂਨੇ 26 ਸਤੰਬਰ 2023 ਨੂੰ ਇੱਕ ਐਪਲੀਕੇਸ਼ਨ ਐਸਐਸਪੀ ਬਰਨਾਲਾ ਨੂੰ ਦਿੱਤੀ ਸੀ, ਜਿਹਦੇ ਵਿੱਚ ਮੇਰੇ ਨਾਲ ਧੱਕਾ ਹੋਇਆ ਸੀ। ਇੱਕ ਮੁੰਡਾ ਸੀ ਗੁਰਦੀਪ ਨਾਮ ਦਾ, ਜੋ ਪੱਤੀ ਸੇਖਵਾਂ ਦਾ ਰਹਿਣ ਵਾਲਾ ਸੀ। ਉਹਨੇ ਮੈਨੂੰ ਉਹਦੇ ਪਿਆਰ ਦੇ ਜਾਲ ਵਿੱਚ ਫਸਾ ਕੇ ਮੇਰੇ ਨਾਲ ਦੋਸਤੀ ਕਾਇਮ ਕੀਤੀ, ਜਿੱਥੇ ਉਹਨੇ ਮੇਰੇ ਨਾਲ ਧੱਕਾ ਕੀਤਾ, ਮੇਰੀਆਂ ਅਸ਼ਲੀਲ ਫੋਟੋਆਂ ਖਿੱਚੀਆਂ ਤੇ ਲਗਾਤਾਰ ਮੈਨੂੰ ਪਿਛਲੇ 6 ਮਹੀਨੇ ਤੋਂ ਬਲੈਕਮੇਲ ਕਰਦਾ ਆ ਰਿਹਾ ਸੀ। ਮੈਂ ਉਹ ਬਦਕਿਸਮਤ ਔਰਤ ਹੈ ਜਿਹੜੀ ਪਿਛਲੇ 4 ਮਹੀਨੇ ਤੋਂ ਪੁਲਿਸ ਪ੍ਰਸ਼ਾਸਨ ਦੇ ਕੋਰਟ ਕਚਹਿਰੀਆਂ ਦੇ ਧੱਕੇ ਖਾ ਰਹੀ ਹਾਂ, ਜਿੱਥੇ ਮੈਨੂੰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਹੈਗਾ ਗਾ। ਮੈਂਨੇ 26 ਸਤੰਬਰ 2023 ਨੂੰ ਇੱਕ ਐਪਲੀਕੇਸ਼ਨ ਐਸਐਸਪੀ ਬਰਨਾਲਾ ਨੂੰ ਦਿੱਤੀ ਸੀ, ਜਿਹਦੇ ਵਿੱਚ ਮੇਰੇ ਨਾਲ ਧੱਕਾ ਹੋਇਆ ਸੀ। ਮੇਰੀ ਜਿੰਮ ਦੇ ਵਿੱਚ ਇੱਕ ਮੁੰਡਾ ਸੀ ਗੁਰਦੀਪ ਨਾਮ ਦਾ, ਜੋ ਪੱਤੀ ਸੇਖਵਾਂ ਦਾ ਰਹਿਣ ਵਾਲਾ ਸੀਗਾ। ਉਹਨੇ ਮੈਨੂੰ ਉਹਦੇ ਪਿਆਰ ਦੇ ਜਾਲ ਵਿੱਚ ਫਸਾ ਕੇ ਮੇਰੇ ਨਾਲ ਦੋਸਤੀ ਕਾਇਮ ਕੀਤੀ। ਦੋਸਤੀ ਕਾਇਮ ਕਰਨ ਤੋਂ ਬਾਅਦ ਉਹ ਆਪਣੇ ਨਾਨਕੇ ਘਰ ਟੱਲੇਵਾਲ ਮੈਨੂੰ ਲੈ ਕੇ ਗਿਆ, ਜਿੱਥੇ ਉਹਨੇ ਮੇਰੇ ਨਾਲ ਧੱਕਾ ਕੀਤਾ, ਮੇਰੀਆਂ ਅਸ਼ਲੀਲ ਫੋਟੋਆਂ ਖਿੱਚੀਆਂ ਤੇ ਲਗਾਤਾਰ ਮੈਨੂੰ ਪਿਛਲੇ 6 ਮਹੀਨੇ ਤੋਂ ਬਲੈਕਮੇਲ ਕਰਦਾ ਆ ਰਿਹਾ ਸੀ, ਮੇਰਾ ਸਰੀਰਕ ਸ਼ੋਸ਼ਣ ਕਰਦਾ ਆ ਰਿਹਾ ਸੀ, ਜਿੱਥੇ ਤੱਕ ਹੁਣ ਤੱਕ ਉਹਨੇ ਮੇਰੇ ਤੋਂ 7 ਲੱਖ ਰੁਪਇਆ ਖਾ ਚੁੱਕਿਆ ਗਾ। ਉਹਦੇ ਵਿੱਚ ਉਹਦਾ ਭਰਾ ਗੁਰਵਿੰਦਰ ਸਿੰਘ ਸ਼ਾਮਲ ਸੀ, ਉਹਦੀ ਘਰਵਾਲੀ ਹਰਦੀਪ ਕੌਰ, ਉਹਦੀ ਮਾਂ ਤੇ ਉਹਦਾ ਪਿਓ। ਤੇ ਜਿੱਥੇ ਤੱਕ ਉਹਦੀ ਘਰਵਾਲੀ ਦੀਆਂ ਰਿਕਾਰਡਿੰਗਾਂ ਮੇਰੇ ਕੋਲ ਪਈਆਂ ਨੇ, ਜਿਹਦੇ ਵਿੱਚ ਉਹ ਹਮੇਸ਼ਾ ਮੈਨੂੰ ਧਮਕੀਆਂ ਦਿੰਦੇ ਸੀਗੇ, ਮੈਨੂੰ ਮੇਰੇ ਆਂਢ ਗੁਆਂਢ 'ਚ ਫੋਟੋਆਂ ਵਾਇਰਲ ਕਰਨ ਦੀਆਂ, ਮੇਰੇ ਘਰ ਵਾਲੇ ਨੂੰ ਫੋਟੋਆਂ ਭੇਜਣ ਦੀਆਂ ਧਮਕੀਆਂ ਦਿੰਦੇ ਸੀ। ਤਾਂ ਮੈਂ ਮਜਬੂਰਨ ਇਹਨਾਂ ਦਾ ਅੱਤਿਆਚਾਰ ਸਹੀ ਗਈ, ਪਰ ਉਸ ਤੋਂ ਜ਼ਿਆਦਾ ਅੱਤਿਆਚਾਰ ਮੇਰੇ ਨਾਲ ਪ੍ਰਸ਼ਾਸਨ ਨੇ ਕੀਤਾ। ਮੈਨੂੰ ਨਾ ਇਨਸਾਫ ਨਹੀਂ ਮਿਲਿਆ। ਮੈਨੂੰ 4 ਮਹੀਨੇ ਹੋ ਗਏ ਧੱਕੇ ਖਾਂਦੇ ਨੂੰ। ਉਹਨਾਂ ਨੇ 24/11/2023 ਨੂੰ ਉਹਦੇ ਤੇ FIR ਦਰਜ ਕੀਤੀ ਟੱਲੇਵਾਲਾ ਥਾਣੇ ਵਿਖੇ।
ਉਹ ਤੋਂ ਦਰਜ ਹੋਣ ਤੋਂ ਬਾਅਦ ਹੁਣ ਤੱਕ ਉਹਨੂੰ ਕੋਈ ਅਰੈਸਟ ਨਹੀਂ ਕੀਤਾ ਗਿਆ ਹੈਗਾ ਗਾ। ਮੈਨੂੰ ਸਮਝ ਨਹੀਂ ਆ ਰਹੀ ਪ੍ਰਸ਼ਾਸਨ ਕਿਉਂ ਨਹੀਂ ਉਹਨੂੰ ਅਰੈਸਟ ਕਰਦਾ ਗਾ। ਉਹ ਮੁਜਰਮ ਹੈ, ਉਹਨੇ ਮੇਰੇ ਨਾਲ ਧੱਕਾ ਕੀਤਾ ਗਾ, ਮੇਰਾ ਸਰੀਰਕ ਸ਼ੋਸ਼ਣ ਕਰਦਾ ਆ 6 ਮਹੀਨੇ ਤੋਂ। ਕਿਉਂ ਨਹੀਂ ਤੁਸੀਂ ਉਹਨੂੰ ਅਰੈਸਟ ਕਰਦੇ? ਮੈਨੇ ਕੱਲਾ ਕੱਲਾ ਪ੍ਰੂਫ, ਕੱਲਾ ਕੱਲਾ ਸਬੂਤ ਪੁਲਿਸ ਨੂੰ ਦਿੱਤਾ ਗਾ, ਕਿਉਂ ਪੁਲਿਸ ਉਹਨਾਂ ਨੂੰ ਅਣਗੌਰੀ ਕਰ ਰਹੀ ਹੈ? ਜਿੱਥੇ ਹੁਣ ਉਹਦੇ ਪਿਓ ਨੇ ਇਨਕੁਆਰੀ ਲਗਵਾਈ ਹੈ, ਜਿਹਦੇ ਵਿੱਚ ਉਹ ਕਹਿੰਦਾ ਕਿ ਮੇਰੇ ਮੁੰਡੇ ਨੂੰ ਬੇਕਸੂਰ ਹੈ, ਉਹਨੂੰ FRI ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਪਰ ਮੈਂ ਪੁੱਛਣਾ ਚਾਹੁੰਦੀ ਹਾਂ ਕਿ ਰੋਜ਼ਾਨਾ ਸਪੋਕਸਮੈਨ ਅਖਬਾਰ 'ਚ 2 ਸਤੰਬਰ 2023 ਨੂੰ ਉਹਦੇ ਪਿਓ ਨੇ ਉਹਨੂੰ ਬੇਦਖਲ ਕੀਤਾ ਗਾ, ਜਿਹਦੇ ਮੈਂ ਸਬੂਤ ਪੁਲਿਸ ਨੂੰ ਦੇਣ ਦੀ ਕੋਸ਼ਿਸ਼ ਕੀਤੀ ਇਨਕੁਆਰੀ ਦੇ ਵਿੱਚ, ਪਰ ਉਹਨਾਂ ਨੇ ਮੇਰੇ ਤੋਂ ਕੋਈ ਸਬੂਤ ਨਹੀਂ ਲਿੱਤਾ। ਉਹ ਕਹਿੰਦੇ ਅਸੀਂ ਇਹ ਚੀਜ਼ਾਂ ਨੂੰ ਮੰਨਦੇ ਨਹੀਂ ਹੈਗੇ। ਰਵਨੀਸ਼ ਚੌਧਰੀ ਜੀ SPD ਇਹਦੀ ਇਨਕੁਆਰੀ ਕਰ ਰਹੇ ਨੇ, ਪਰ ਉਹ ਮੇਰੀ ਇੱਕ ਵੀ ਨਹੀਂ ਸੁਣਦੇ ਹੈਗੇ। ਮੈਂ ਉਹਨਾਂ ਨੂੰ ਕਿਹਾ ਕਿ ਸਰ ਵੀ ਮੈਂ ਆਪਣੇ ਬੱਚੇ ਨੂੰ ਜਦੋਂ ਸਕੂਲ ਛੱਡਣ ਜਾਂਦੀ ਹਾਂ, ਮੇਰੇ ਵਿੱਚ ਲਿਆ ਕੇ ਗੱਡੀ ਮਾਰਦੇ ਨੇ, ਮੇਰੇ ਤੇ ਮੇਰੇ ਬੱਚੇ ਦੇ ਸੱਟਾਂ ਵੱਜਦੀਆਂ ਨੇ। ਫਿਰ ਮੈਨੂੰ ਲਗਾਤਾਰ ਕਾਲ ਕਰਕੇ ਧਮਕੀਆਂ ਮਿਲਦੀਆਂ ਨੇ ਅਲੱਗ-ਅਲੱਗ ਨੰਬਰਾਂ ਤੋਂ, ਅਲੱਗ-ਅਲੱਗ ਨੰਬਰਾਂ ਤੋਂ। ਮੈਨੂੰ ਕਹਿੰਦੇ ਨੇ ਕਿ ਆਪਦੀ ਕੰਪਲੇਂਟ, ਆਪਦੀ ਪਰਚਾ ਵਾਪਸ ਲੈ, ਜੇ ਤੂੰ ਆਪਦਾ ਪਰਚਾ ਵਾਪਸ ਲਿੱਤਾ ਤੇਰੀਆਂ ਫੋਟੋਆਂ ਵਾਇਰਲ ਕਰਾਂਗੇ, ਤੇਰੇ ਨਾਲ ਬਹੁਤ ਗਲਤ ਚੀਜ਼ਾਂ ਹੋਰ ਵੀ ਹੋ ਸਕਦੀਆਂ ਨੇ। ਪਰ ਮੈਂ ਜਦੋਂ ਰਵਨੀਤ ਚੌਧਰੀ ਜੀ ਨੂੰ ਇਹ ਗੱਲਾਂ ਕਹੀਆਂ ਤਾਂ ਉਹਨਾਂ ਨੇ ਮੈਨੂੰ ਕਹੀਆਂ ਕਿ ਅਸੀਂ ਨਹੀਂ ਇਹ ਚੀਜ਼ਾਂ ਮੰਨਦੇ। ਜਿੱਥੇ ਤੱਕ ਮੈਨੂੰ ਇਹ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਉਹਦਾ ਸਾਥ ਦੇ ਰਹੀ ਹੈ, ਕਿਉਂਕਿ ਉਹ ਰਿਕਾਰਡਿੰਗ ਦੇ ਵਿੱਚ ਹਮੇਸ਼ਾ ਮੈਨੂੰ ਇਹੀ ਧਮਕੀਆਂ ਦਿੰਦਾ ਗਾ ਕਿ ਤੂੰ ਕੀ ਕਰ ਲੇਂਗੀ ਸਾਡਾ, ਵੀ ਤੂੰ ਕੀ ਕਰ ਲੇਂਗੀ ਸਾਡਾ, ਕਿਉਂਕਿ ਅਸੀਂ ਤਾਂ ਵੱਡੇ ਵੱਡੇ ਅਫਸਰਾਂ ਨੂੰ ਪੈਸੇ ਦੇ ਚੁੱਕੇ ਹਾਂ, ਅਸੀਂ ਤਾਂ ਇਹ ਕੇਸ 'ਚੋਂ ਬਾਹਰ ਨਿਕਲ ਜਾਂਗੇ। ਮੇਰੇ ਕੋਲ ਅੱਜ ਵੀ ਰਿਕਾਰਡਿੰਗਾਂ ਹੈਗੀਆਂ ਨੇ ਜਿਹ 'ਚੋਂ ਵੱਡੇ ਵੱਡੇ ਅਫਸਰਾਂ ਦਾ ਨਾਮ ਲੈਂਦੇ ਨੇ, 5-5 6-6 ਲੱਖ ਰੁਪਏ ਦੇਣ ਦੀਆਂ ਗੱਲਾਂ ਕਰਦੇ ਨੇ, ਵੀ ਇਹ ਚੀਜ਼ਾਂ ਉਹ ਕੰਟੀਨਿਊਸ ਕਰ ਰਹੇ ਨੇ। ਜਿੱਥੇ ਤੱਕ ਮੈਂ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਵੀ ਕਹੀਆਂ ਨੇ, ਪਰ ਮੇਰੀ ਉਹ ਇੱਕ ਨਹੀਂ ਸੁਣਦੀ ਹੈਗੀ। ਮੇਰੇ ਵੱਲੋਂ ਕੋਈ ਪ੍ਰੂਫ ਨਹੀਂ ਲਿੱਤੇ ਜਾ ਰਹੇ, ਹਰੇਕ ਨੂੰ ਉਹ ਮਨਾ ਕਰ ਦਿੰਦੇ ਨੇ। ਮੈਂ ਪਰੇਸ਼ਾਨ ਹੋ ਚੁੱਕੀ ਹਾਂ, ਮੈਂਟਲੀ ਫਿਜ਼ੀਕਲੀ ਮੈਨੂੰ ਬਹੁਤ ਟੌਰਚਰ ਕੀਤਾ ਜਾ ਰਿਹਾ ਹੈਗਾ, ਬਹੁਤ ਹੱਦੋਂ ਵੱਧ। ਮੇਰੇ ਨਾਲ ਜੋ ਧੱਕਾ ਹੋਇਆ ਗਾ, ਮੈਂ ਸਿਰਫ ਉਹਦਾ ਇਨਸਾਫ ਮੰਗਦੀ ਹਾਂ। ਸਿਰਫ ਮੈਂ ਉਹੀ ਚੀਜ਼ਾਂ ਕਹਿੰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਪਰ ਪ੍ਰਸ਼ਾਸਨ ਮੇਰੀ ਇੱਕ ਨਹੀਂ ਸੁਣਦਾ ਹੈਗਾ।
ਮੈਂ ਗੇੜੇ ਲਾ ਲਾ ਕੇ ਥੱਕ ਚੁੱਕੀ ਹਾਂ। ਜਿੱਥੇ ਤੱਕ ਕੋਰਟ ਨੇ ਉਹਦੇ ਅਰੈਸਟ ਵਾਰੰਟ ਕੱਢੇ ਹੋਏ ਨੇ ਕਿ ਉਹਨੂੰ ਅਰੈਸਟ ਕੀਤਾ ਜਾਵੇ, ਪਰ ਉਹ ਖੁੱਲ੍ਹੇਆਮ ਘੁੰਮਦਾ ਗਾ। ਇਹ ਪ੍ਰਸ਼ਾਸਨ ਨਹੀਂ ਸੁਣਦਾ ਹੈਗਾ, ਨਹੀਂ ਸੁਣਦਾ। ਇਹ ਵੀ ਸਿਰਫ ਪੈਸੇ ਵਾਲੇ ਦੀ ਸੁਣਦਾ ਗਾ, ਮੇਰੀ ਨਹੀਂ ਸੁਣਦਾ ਹੈਗਾ ਗਾ। ਮੈਂ ਪਰੇਸ਼ਾਨ ਹੋ ਚੁੱਕੀ ਹਾਂ ਹੱਦੋਂ ਵੱਧ। ਮੇਰੇ ਕੋਲ ਰਸਤਾ ਨਹੀਂ, ਮੈਂ ਸੁਸਾਈਡ ਕਰੂੰ। ਪਰ ਮੇਰੀ ਪੁਲਿਸ ਪ੍ਰਸ਼ਾਸਨ ਨੂੰ, SSP Barnala ਨੂੰ, ਸਰਕਾਰ ਨੂੰ ਇੱਕ ਹੀ ਬਸ ਉਹ ਹੈ ਕਿ ਮੇਰੀ ਮੌਤ ਦਾ ਜ਼ਿੰਮੇਵਾਰ, ਮੇਰੇ ਬੱਚਿਆਂ ਨੂੰ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਇਹਦੇ ਇਹ ਸਾਰੇ ਲੋਕ ਜ਼ਿੰਮੇਵਾਰ ਨੇ। ਗੁਰਦੀਪ ਸਿੰਘ, ਉਹਦੀ ਫੈਮਿਲੀ, ਉਹਦੇ ਰਿਸ਼ਤੇਦਾਰ, ਉਹਦੇ ਯਾਰ ਦੋਸਤ, ਪ੍ਰਸ਼ਾਸਨ, ਇਹ ਸਭ ਜ਼ਿੰਮੇਵਾਰ ਨੇ। ਮੈਂ ਸਿਰਫ ਇੱਕ ਹਫ਼ਤੇ ਦਾ ਟਾਈਮ ਦਿੰਦੀ ਹਾਂ ਪ੍ਰਸ਼ਾਸਨ ਨੂੰ ਕਿ ਜੇ ਤੁਸੀਂ ਉਹਨੂੰ ਅਰੈਸਟ ਨਾ ਕੀਤਾ ਤਾਂ ਮੇਰੇ ਸੁਸਾਈਡ ਦਾ ਜ਼ਿੰਮੇਵਾਰ ਪ੍ਰਸ਼ਾਸਨ, ਸਰਕਾਰ ਤੇ ਗੁਰਦੀਪ ਦੀ ਫੈਮਿਲੀ ਤੇ ਉਹਦੇ ਯਾਰ ਦੋਸਤ ਹੋਣਗੇ, ਕਿਉਂਕਿ ਮੈਂ ਹੋਰ ਟੌਰਚਰ ਨਹੀਂ ਸਹਿ ਸਕਦੀ। ਮੈਂ ਬਹੁਤ ਡਿਪਰੈਸ਼ਨ 'ਚ ਆ ਚੁੱਕੀ ਹਾਂ ਕਿ ਮੇਰੇ ਕੋਲ ਕੋਈ ਰਸਤਾ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਵਾਰ-ਵਾਰ ਮੈਨੂੰ ਫੋਟੋਆਂ ਵਾਇਰਲ ਕਰਨ ਦੀਆਂ ਧਮਕੀਆਂ ਦਿੰਦੇ ਨੇ। ਜਿੱਥੇ ਤੱਕ ਮੈंने ਰਵਨੀਤ ਚੌਧਰੀ ਜੀ ਨੂੰ ਇਹ ਗੱਲ ਕਹੀ ਹੈ ਕਿ ਉਹਦਾ ਫੋਨ ਪਕੜਿਆ ਜਾਵੇ, ਮੇਰੀਆਂ ਫੋਟੋਆਂ ਡਿਲੀਟ ਕਰਾਈਆਂ ਜਾਣ, ਪਰ ਮੇਰੀ ਕੋਈ ਸੁਣਵਾਈ ਨਹੀਂ ਹੈਗੀ, ਮੇਰੀ ਕੋਈ ਸੁਣਵਾਈ ਨਹੀਂ ਹੈਗੀ। ਸਿਰਫ ਪ੍ਰਸ਼ਾਸਨ ਪੈਸੇ ਵਾਲੇ ਦੀ ਸੁਣਦਾ ਗਾ, ਗੁਰਦੀਪ ਦੀ ਹੈਲਪ ਕਰ ਰਿਹਾ ਹੈਗਾ। ਵਾਰ-ਵਾਰ ਮੈਨੂੰ ਧਮਕੀਆਂ ਮਿਲ ਰਹੀਆਂ ਨੇ ਕਿ ਅਸੀਂ ਇਨਕੁਆਇਰੀ ਵਿੱਚ ਉਹਦਾ ਨਾਮ ਬਾਹਰ ਕੱਢਾਂਗੇ, ਅਸੀਂ ਇਹ ਤੇਰੀ FIR cancel ਕਰਵਾਵਾਂਗੇ। ਕਿਉਂ ਇੱਥੇ ਧੱਕਾ ਕਿਉਂ ਹੁੰਦਾ ਜਨਾਨੀਆਂ ਨਾਲ? ਕਿਉਂ ਸਰਕਾਰ ਉਹਦਾ ਨਹੀਂ ਸੁਣਦੀ ਨਹੀਂ ਹੈਗੀ? ਕਿਉਂ ਪ੍ਰਸ਼ਾਸਨ ਨਹੀਂ ਸੁਣਦਾ ਗਾ? ਕੱਲ੍ਹ ਨੂੰ ਮੈਂ ਤੇ ਮੇਰੇ ਬੱਚੇ ਸੁਸਾਈਡ ਕਰਾਂਗੇ। ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ, ਜੇ ਤੁਸੀਂ ਉਹਨੂੰ ਅਰੈਸਟ ਨਹੀਂ ਕੀਤਾ, ਸਾਡੀ ਮੌਤ ਦੇ ਜ਼ਿੰਮੇਵਾਰ ਪ੍ਰਸ਼ਾਸਨ, ਗੁਰਦੀਪ ਦੀ ਫੈਮਿਲੀ, ਸਰਕਾਰ ਹੋਊਗੀ।